ਗੁਜਰਾਤ ਦੇ ਆਨੰਦ ਜ਼ਿਲ੍ਹੇ ਵਿੱਚ ਗੰਭੀਰਾ ਪੁਲ ਦੇ ਢਹਿ ਜਾਣ ਦੀ ਘਟਨਾ ਜੋ 9 ਜੁਲਾਈ ਨੂੰ ਹੋਈ ਸੀ। ਘਟਨਾ ਤੋਂ ਬਾਅਦ ਪੂਰੇ ਖੇਤਰ ਵਿੱਚ ਹੜਕੰਪ ਮਚ ਗਿਆ ਸੀ। ਘਟਨਾ ਦੇ ਵਿੱਚ 20 ਤੋਂ ਜ਼ਿਆਦਾ ਲੋਕਾਂ ਦੀਆਂ ਜਾਨਾਂ ਗਈਆਂ ਸਨ ਤੇ ਕਈ ਲੋਕ ਜ਼ਖਮੀ ਹੋਏ ਸਨ। ਇਸ ਪੁਲ ਤੇ ਫਸਿਆ ਇੱਕ ਟਰੱਕ ਜੋ ਮਾਹੀਸਾ ਸਾਗਰ ਨਦੀ ਵਿੱਚ ਲਟਕ ਰਿਹਾ ਸੀ, ਲੰਬੇ ਸਮੇਂ ਤੋਂ ਅਭਿਆਨ ਤੋਂ ਬਾਅਦ 5 ਅਗਸਤ ਨੂੰ ਸਫਲਤਾਪੂਰਵਕ ਇਸ ਨੂੰ ਕੱਢ ਲਿਆ ਗਿਆ। ਪੁਲ ਡਿੱਗਣ ਤੋਂ ਬਾਅਦ ਕਰੀਬ 25 ਦਿਨਾਂ ਵਿੱਚ ਇਹ ਟਰੱਕ ਪੁਲ ਵਿੱਚ ਹੀ ਫਸਿਆ ਹੋਇਆ ਸੀ। ਦੱਸ ਦਈਏ, 5 ਅਗਸਤ ਨੂੰ ਗੰਭੀਰਾ ਪੁਲ ਤੇ ਫਸੇ ਟਰੱਕ ਨੂੰ ਕੱਢਣ ਲਈ ਜਟਿਲ ਬਚਾਅ ਅਭਿਆਨ ਸ਼ੁਰੂ ਕੀਤਾ ਗਿਆ। ਅਭਿਆਨ ਦੀ ਅਗਵਾਈ ਪੋਰਬੰਦਰ ਦੀ ਵਿਸ਼ਵਕਰਮੀ ਗਰੁੱਪ ਨੇ ਕੀਤੀ, ਜਿਸ ਵਿੱਚ 50-60 ਲੋਕਾਂ ਦੀ ਇੱਕ ਐਕਸਪਰਟ ਸਮੁੰਦਰੀ ਅਪਾਤਕਾਲ ਟੀਮ ਸ਼ਾਮਲ ਸੀ। ਸ਼ੁਰੂਆਤ ਵਿੱਚ ਕ੍ਰੇਨ ਦੇ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਸਫਲ ਨਹੀਂ ਹੋਈ, ਜਿਸ ਤੋਂ ਬਾਅਦ ਅਭਿਆਨ ਵਿੱਚ ਕੈਪਸੂਲ ਬੈਲੂਨ ਤਕਨੀਕ ਅਤੇ ਹਾਈਡ੍ਰੋਲਿਕ ਸਟੈਂਡ ਜੈਕ ਦਾ ਇਸਤੇਮਾਲ ਕੀਤਾ ਗਿਆ। ਇਸ ਅਭਿਆਨ ਨੂੰ 900 ਮੀਟਰ ਦੀ ਦੂਰੀ ਤੋਂ ਸੰਚਾਲਿਤ ਕੀਤਾ ਗਿਆ ਤਾਂ ਕਿ ਸੁਰੱਖਿਆ ਸੁਨਿਸ਼ਚਿਤ ਕੀਤੀ ਜਾ ਸਕੇ। ਇਸ ਟਰੱਕ ਨੂੰ ਕੱਢਣਾ ਇੱਕ ਵੱਡੀ ਚੁਣੌਤੀ ਸੀ, ਜਿਸ ਨੂੰ ਸਫਲਤਾਪੂਰਵਕ ਕੱਢ ਲਿਆ ਗਿਆ ਤੇ ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਗੁਜਰਾਤ ਦੇ ਆਨੰਦ ਜ਼ਿਲ੍ਹੇ ਵਿੱਚ ਗੰਭੀਰਾ ਪੁਲ ਦੇ ਢਹਿ ਜਾਣ ਦੀ ਘਟਨਾ ਜੋ 9 ਜੁਲਾਈ ਨੂੰ ਹੋਈ ਸੀ। ਘਟਨਾ ਤੋਂ ਬਾਅਦ ਪੂਰੇ ਖੇਤਰ ਵਿੱਚ ਹੜਕੰਪ ਮਚ ਗਿਆ ਸੀ। ਘਟਨਾ ਦੇ ਵਿੱਚ 20 ਤੋਂ ਜ਼ਿਆਦਾ ਲੋਕਾਂ ਦੀਆਂ ਜਾਨਾਂ ਗਈਆਂ ਸਨ ਤੇ ਕਈ ਲੋਕ ਜ਼ਖਮੀ ਹੋਏ ਸਨ। ਇਸ ਪੁਲ ਤੇ ਫਸਿਆ ਇੱਕ ਟਰੱਕ ਜੋ ਮਾਹੀਸਾ ਸਾਗਰ ਨਦੀ ਵਿੱਚ ਲਟਕ ਰਿਹਾ ਸੀ, ਲੰਬੇ ਸਮੇਂ ਤੋਂ ਅਭਿਆਨ ਤੋਂ ਬਾਅਦ 5 ਅਗਸਤ ਨੂੰ ਸਫਲਤਾਪੂਰਵਕ ਇਸ ਨੂੰ ਕੱਢ ਲਿਆ ਗਿਆ। ਪੁਲ ਡਿੱਗਣ ਤੋਂ ਬਾਅਦ ਕਰੀਬ 25 ਦਿਨਾਂ ਵਿੱਚ ਇਹ ਟਰੱਕ ਪੁਲ ਵਿੱਚ ਹੀ ਫਸਿਆ ਹੋਇਆ ਸੀ। ਦੱਸ ਦਈਏ, 5 ਅਗਸਤ ਨੂੰ ਗੰਭੀਰਾ ਪੁਲ ਤੇ ਫਸੇ ਟਰੱਕ ਨੂੰ ਕੱਢਣ ਲਈ ਜਟਿਲ ਬਚਾਅ ਅਭਿਆਨ ਸ਼ੁਰੂ ਕੀਤਾ ਗਿਆ। ਅਭਿਆਨ ਦੀ ਅਗਵਾਈ ਪੋਰਬੰਦਰ ਦੀ ਵਿਸ਼ਵਕਰਮੀ ਗਰੁੱਪ ਨੇ ਕੀਤੀ, ਜਿਸ ਵਿੱਚ 50-60 ਲੋਕਾਂ ਦੀ ਇੱਕ ਐਕਸਪਰਟ ਸਮੁੰਦਰੀ ਅਪਾਤਕਾਲ ਟੀਮ ਸ਼ਾਮਲ ਸੀ। ਸ਼ੁਰੂਆਤ ਵਿੱਚ ਕ੍ਰੇਨ ਦੇ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਸਫਲ ਨਹੀਂ ਹੋਈ, ਜਿਸ ਤੋਂ ਬਾਅਦ ਅਭਿਆਨ ਵਿੱਚ ਕੈਪਸੂਲ ਬੈਲੂਨ ਤਕਨੀਕ ਅਤੇ ਹਾਈਡ੍ਰੋਲਿਕ ਸਟੈਂਡ ਜੈਕ ਦਾ ਇਸਤੇਮਾਲ ਕੀਤਾ ਗਿਆ। ਇਸ ਅਭਿਆਨ ਨੂੰ 900 ਮੀਟਰ ਦੀ ਦੂਰੀ ਤੋਂ ਸੰਚਾਲਿਤ ਕੀਤਾ ਗਿਆ ਤਾਂ ਕਿ ਸੁਰੱਖਿਆ ਸੁਨਿਸ਼ਚਿਤ ਕੀਤੀ ਜਾ ਸਕੇ। ਇਸ ਟਰੱਕ ਨੂੰ ਕੱਢਣਾ ਇੱਕ ਵੱਡੀ ਚੁਣੌਤੀ ਸੀ, ਜਿਸ ਨੂੰ ਸਫਲਤਾਪੂਰਵਕ ਕੱਢ ਲਿਆ ਗਿਆ ਤੇ ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਗੁਜਰਾਤ ਦੇ ਆਨੰਦ ਜ਼ਿਲ੍ਹੇ ਵਿੱਚ ਗੰਭੀਰਾ ਪੁਲ ਦੇ ਢਹਿ ਜਾਣ ਦੀ ਘਟਨਾ ਜੋ 9 ਜੁਲਾਈ ਨੂੰ ਹੋਈ ਸੀ। ਘਟਨਾ ਤੋਂ ਬਾਅਦ ਪੂਰੇ ਖੇਤਰ ਵਿੱਚ ਹੜਕੰਪ ਮਚ ਗਿਆ ਸੀ। ਘਟਨਾ ਦੇ ਵਿੱਚ 20 ਤੋਂ ਜ਼ਿਆਦਾ ਲੋਕਾਂ ਦੀਆਂ ਜਾਨਾਂ ਗਈਆਂ ਸਨ ਤੇ ਕਈ ਲੋਕ ਜ਼ਖਮੀ ਹੋਏ ਸਨ। ਇਸ ਪੁਲ ਤੇ ਫਸਿਆ ਇੱਕ ਟਰੱਕ ਜੋ ਮਾਹੀਸਾ ਸਾਗਰ ਨਦੀ ਵਿੱਚ ਲਟਕ ਰਿਹਾ ਸੀ, ਲੰਬੇ ਸਮੇਂ ਤੋਂ ਅਭਿਆਨ ਤੋਂ ਬਾਅਦ 5 ਅਗਸਤ ਨੂੰ ਸਫਲਤਾਪੂਰਵਕ ਇਸ ਨੂੰ ਕੱਢ ਲਿਆ ਗਿਆ। ਪੁਲ ਡਿੱਗਣ ਤੋਂ ਬਾਅਦ ਕਰੀਬ 25 ਦਿਨਾਂ ਵਿੱਚ ਇਹ ਟਰੱਕ ਪੁਲ ਵਿੱਚ ਹੀ ਫਸਿਆ ਹੋਇਆ ਸੀ। ਦੱਸ ਦਈਏ, 5 ਅਗਸਤ ਨੂੰ ਗੰਭੀਰਾ ਪੁਲ ਤੇ ਫਸੇ ਟਰੱਕ ਨੂੰ ਕੱਢਣ ਲਈ ਜਟਿਲ ਬਚਾਅ ਅਭਿਆਨ ਸ਼ੁਰੂ ਕੀਤਾ ਗਿਆ। ਅਭਿਆਨ ਦੀ ਅਗਵਾਈ ਪੋਰਬੰਦਰ ਦੀ ਵਿਸ਼ਵਕਰਮੀ ਗਰੁੱਪ ਨੇ ਕੀਤੀ, ਜਿਸ ਵਿੱਚ 50-60 ਲੋਕਾਂ ਦੀ ਇੱਕ ਐਕਸਪਰਟ ਸਮੁੰਦਰੀ ਅਪਾਤਕਾਲ ਟੀਮ ਸ਼ਾਮਲ ਸੀ। ਸ਼ੁਰੂਆਤ ਵਿੱਚ ਕ੍ਰੇਨ ਦੇ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਸਫਲ ਨਹੀਂ ਹੋਈ, ਜਿਸ ਤੋਂ ਬਾਅਦ ਅਭਿਆਨ ਵਿੱਚ ਕੈਪਸੂਲ ਬੈਲੂਨ ਤਕਨੀਕ ਅਤੇ ਹਾਈਡ੍ਰੋਲਿਕ ਸਟੈਂਡ ਜੈਕ ਦਾ ਇਸਤੇਮਾਲ ਕੀਤਾ ਗਿਆ। ਇਸ ਅਭਿਆਨ ਨੂੰ 900 ਮੀਟਰ ਦੀ ਦੂਰੀ ਤੋਂ ਸੰਚਾਲਿਤ ਕੀਤਾ ਗਿਆ ਤਾਂ ਕਿ ਸੁਰੱਖਿਆ ਸੁਨਿਸ਼ਚਿਤ ਕੀਤੀ ਜਾ ਸਕੇ। ਇਸ ਟਰੱਕ ਨੂੰ ਕੱਢਣਾ ਇੱਕ ਵੱਡੀ ਚੁਣੌਤੀ ਸੀ, ਜਿਸ ਨੂੰ ਸਫਲਤਾਪੂਰਵਕ ਕੱਢ ਲਿਆ ਗਿਆ ਤੇ ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।